ਮੇਰਾ ਨਾਮ ਭੂਰ ਸਿੰਘ ਜੀ।
ਕੀ ਪ੍ਰੋਬਲਮ ਹੈਗੀ ਇਹਨਾਂ ਪਿੰਡਾਂ 'ਚ?
ਸਭ ਤੋਂ ਜ਼ਿਆਦਾ ਪਾਣੀ ਦੀ, ਮਤਲਬ ਲਾਈਟ ਨਹੀਂ ਹੋਊਗੀ ਤਾਂ ਪਾਣੀ ਨਹੀਂ ਮਿਲਣਾ ਹੈ। ਤੇ ਲਾਈਟਾਂ ਦਾ ਬਹੁਤ ਹੀ ਮੁਸ਼ਕਿਲ ਸੀ, ਪਰ ਹੁਣ ਤਕਰੀਬਨ ਥੋੜ੍ਹੀ ਟਰਾਂਸਫਾਰਮਰ ਲੱਗੀ ਆ ਤੇ ਉਸ ਵਜ੍ਹਾ ਨੇ, ਟਰਾਂਸਫਾਰਮਰ ਲਾਇਆ ਤੇ ਉਸ ਵਜ੍ਹਾ ਨਾਲ ਥੋੜ੍ਹਾ ਹੁਣ ਲਾਈਟ ਵੀ ਹੋਈ ਹੈ। ਤਾਂ ਪਾਣੀ ਪਰ ਲਾਈਟ ਹੀ ਚਲੀ ਜਾਂਦੀ ਆ, ਇੱਥੇ ਜਰਾ ਤੂਫਾਨ ਪਊਗਾ, ਇਹਦੇ ਨਾਲ ਲਾਈਟ ਬੰਦ ਕਰ ਦੇਣੀ ਹੈ। ਤੇ ਜਾਂ ਕਿਤੇ ਦੀ ਤਾਰ ਟੁੱਟ ਜਾਏਗੀ ਤੇ 2-2, 3-3 ਦਿਨ ਲਾਈਟ ਹੀ ਨਹੀਂ ਆਊਗਾ, ਤਾਂ ਬਿਲਕੁਲ ਵੈਸੇ ਹੀ ਬੈਠੇ ਰਹੋ। ਤੇ ਆਪਣੇ ਝੀਲਾਂ ਦਾ, ਖੂਹਾਂ ਦਾ ਪਾਣੀ ਲੈ ਆਈਏ ਤਾਂ ਆਪਣੇ ਪੀਣੇ ਦਾ ਸਾਧਨ ਕਰਨੇ ਅਸੀਂ। ਤੇ ਲਾਈਟਾਂ ਦਾ ਸਭ ਤੋਂ ਜ਼ਿਆਦਾ ਹਾ ਮੁਸ਼ਕਲ, ਪਰ ਹੁਣ ਲਾਈਟ ਵੀ ਠੀਕ ਆ, ਵੀ ਸਾਹਮਣੇ ਪਾਰ ਧਾਰ ਬਲਾਕ, ਧਾਰ ਦਾ ਏਰੀਆ, ਇੱਧਰ ਲਾਈਟ ਰਹਿੰਗ, ਸਾਡੇ ਇੱਧਰ ਜਰਾ ਪੱਤਾ ਹਿੱਲੀ ਜਾਂਦਾ ਤਾਂ ਇਹਨਾਂ ਲਾਈਟ ਪਿੱਛੇ ਦੀ ਬੰਦ ਕਰ ਦੇਣੀ ਡੋਗਰੀ।
ਫਿਰ ਇਹ ਕਿਸ ਤਰ੍ਹਾਂ ਸੌਰਟ ਆਊਟ, ਕਿਸੇ ਆਫੀਸਰਸ ਨਾਲ ਗੱਲ ਕੀਤੀ ਤੁਸੀਂ ਜਾਂ ਜਿਹੜੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਇਸ ਬਾਰੇ? ਕੀ ਕਹਿੰਦੇ?
ਇੱਥੇ ਹੁਣ ਪਹਿਲੇ ਤਾਂ ਕਿਸੇ ਨਾਲ ਕਰੀ ਵੀ ਲੈਂਦੇ, ਹੁਣ ਕਰਨੀ ਵੀ ਕਿਸ ਦੇ ਨਾਲ ਹੈ, ਕਿਉਂਕਿ ਜਿ'याਂ ਮਤਲਬ ਇੱਥੇ ਸਰਕਾਰ ਹੁਣ ਦੂਸਰੀ ਹੈ, ਤਾਂ ਉਹ ਆਉਣਾ ਹੀ ਨਹੀਂ ਕੋਈ ਵੀ, ਤੇ ਨਾ ਹੁਣ ਕਿਸੇ ਨੇ। ਪਹਿਲੇ ਬੱਬੂ ਹਾ ਤਾਂ ਉਸੀ ਮਤਲਬ ਸੁਣ ਲੈਂਦਾ ਹਾ, ਕਰ ਲੈਂਦਾ ਸੀ ਕੋਈ ਗੱਲਬਾਤ। ਹੁਣ ਉਹ ਵੀ ਨਹੀਂ, ਮਤਲਬ ਜਿ'याਂ ਬੇਸ਼ੱਕ ਜਿੱਤੇ ਦਾ ਹੀ ਹੈ, ਪਰ ਕਿਸੇ ਦੀ ਗੱਲ ਨਹੀਂ ਸੁਣਨੀ ਉਹਨਾਂ ਨੇ ਵੀ, ਤੇ ਨਾ ਕੁਛ ਨਾ ਆਉਣਾ ਉਹਨਾਂ ਨੇ ਵੀ। ਹੁਣ ਐਮਐਲਏ ਆਉਂਦਾ ਹੀ ਕੋਈ ਨਹੀਂ ਹੈ। ਤਿੰਨ ਚਾਰ ਵਾਰ ਹੋਈ ਗੇ ਨਾ ਇਹ, ਮਤਲਬ ਇਹ ਪਲਾਨ, ਇਹਦੇ ਵਿੱਚ ਕੋਈ ਐਮਐਲਏ ਨਹੀਂ ਇਸ ਏਰੀਏ ਦੇ ਵਿੱਚ ਆਉਂਦਾ, ਕਿਉਂਕਿ ਜਿਹੜਾ ਹਾਰੀ ਜਾਂਦਾ ਨਾ, ਉਹੋ ਹੀ ਮਤਲਬ ਇੱਥੇ ਕਰੀ ਜਾਂਦੇ ਨਾ ਕਮਾਂਡ। ਕੋਈ ਮਤਲਬ ਜਿਹੜਾ ਜਿੱਤੇ ਦਾ ਉਹ ਕਦੀ ਨਹੀਂ ਆਊਗਾ।
ਹਾਂਜੀ। ਕੀ ਨਾਮ ਹੈ ਤੁਹਾਡਾ?
ਸੁਭਾਸ਼ ਸਿੰਘ ਜੀ।
ਬਾਬਾ ਜੀ, ਕੀ ਪ੍ਰੋਬਲਮ ਹੈਗੀ ਹੈ?
ਪ੍ਰੋਬਲਮ ਲਾਈਟਾਂ ਦੀ ਸੀ, ਤਾਂ ਹੁਣ ਆਪਣਾ ਸਰਕਾਰ ਬਾਬਾ ਜਿਹੜਾ 60,000 ਰੁਪਇਆ ਲਾਇਆ, ਆਪਣਾ ਲਾਇਆ ਅਸਾਂ, ਤਾਂ ਜਾਈਏ ਬਿਜਲੀ ਆਈ ਹੈ, ਬਿਜਲੀ ਆਈ ਹੈ। ਹਾਂ। ਸਰਕਾਰੀ ਵੀ ਪੈਸੇ ਦਿੱਤੇ ਤਾਂ ਸਰਕਾਰ ਕੀ ਤਾਂ ਨਹੀਂ ਤਾਂ ਇ'याਂ ਥੋੜਾ ਲੱਗਦਾ हा, 60,000 ਰੁਪਇਆ ਦਿੱਤਾ ਉਹਨਾਂ ਨੇ। ਹਾਂ। ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਬਿਜਲੀ ਨਹੀਂ ਆਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਆਉਂਦਾ। ਕੱਲੇ ਦੀ ਬੱਤੀ ਗਈ ਹੁਣ ਆਈ ਹੈ ਸਵੇਰੇ। ਹਾਂ, ਰਾਤੀ ਤੱਕ ਤੂਫਾਨ ਪਿਆ, ਤਾਂ ਬੱਤੀ ਚਲੀ ਗਈ, ਤਾਂ ਕੋਈ ਬੱਤੀ ਨਹੀਂ ਰਾਤੀ ਵੀ ਨਹੀਂ ਹੋਈ। ਹਾਂ, ਹੁਣ ਹਵਾ ਪਈ ਤੇ ਹੁਣ ਬੱਤੀ ਬੰਦ ਹੋਈ ਗਈ ਸਾਡੀ। ਇਹ ਗੱਲ ਹੈ।
ਤੇ ਫਿਰ ਪਾਣੀ,
ਪਾਣੀ ਬੰਦ ਹੋ ਜਾਣਾ। ਬੱਤੀ ਹੋਊਗੀ ਤਾਂ ਪਾਣੀ ਆਉਣਾ, ਨਹੀਂ ਬੱਤੀ ਹੋਊਗੀ ਤਾਂ ਬੰਦ।
ਫਿਰ ਕਿੱਥੇ?
ਤਾਂ ਫਿਰ ਆ ਖੂਹ ਵਾਲੇ ਹੋਣਾ, ਤੇ ਜਾਂ ਝੀਲਾ ਚੱਲੇ ਹੋਣਾ ਲੈ ਜਾਈ ਪਾਣੀ।
ਤੇ ਓਕੇ।
ਝੀਲ ਤਾਂ ਪਈ ਦੀ ਹੈ ਕੋਈ 1.5 ਕਿਲੋਮੀਟਰ ਤੱਕ, ਤੇ ਬੌਲੀ ਜਿਹੜੀ ਹੈ ਕੋਈ ਕਿਲੋਮੀਟਰ ਜਗ੍ਹਾ ਜਾ ਇੱਥੇ ਖੜਾ ਜੇ।
ਤੁਸੀਂ ਕਹਿ ਰਹੇ ਹੋ। ਜੀ ਸਰ, ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।